ਸਾਡੇ ਰਿਟਾਇਰ ਇਨਸਪੈਕਟਰ ਸਰਦਾਰ ਸੁਖਵਿੰਦਰ ਸਿੰਘ ਦਾਵਾ ਏਕ ਰੋਪਾਬ ਨੂੰ ਮੀਠਾ ਰਹਿੰਦੇ ਸੀ ਉਹਨਾਂ ਬਾਰੇ ਪਤਾ ਲੱਗਾ ਕਿ ਗੋਲੀ ਲੱਗਨ ਨਾਲ ਮੌਤ ਹੋ ਗਈ ਹੈ ਇਨਵੈਸਟੀਗੇਸ਼ਨ ਕਰ ਰਹੇ ਆ ਕਿ ਕਾਰਨ ਕਿੰਨਾ ਹਾਲਾਤਾਂ ਵਿੱਚ ਮੌਤ ਹੋਈ ਸਮਾਧ ਪੋਣੀ 11 ਵਜੇ ਅੱਜ ਸਵੇਰ ਦਾ ਸੀ ਤੇ ਫੇਸ ਤੇ ਗੋਲੀ ਲੱਗੀ ਬੜੇ ਦਲੇਰ ਅਫਸਰ ਸੀ ਜਾਂ ਅਫਸਰ ਸੀ ਬੜਾ ਨਾਸ ਸੀ ਉਹਨਾਂ ਬੜਾ ਡਿਪਾਰਟਮੈਂਟ ਲਈ ਕੰਮ ਕਰਦੇ ਸੀ ਆਈਮਾਰਾ ਦੇ ਕਿਹਨਾਂ ਬਾਹਰ ਕੀ ਹੋਇਆ ਜੇ ਸਾਡੇ ਰਿਟਾਇਰਡ ਇਨਸਪੈਕਟਰ ਸਰਦਾਰ ਸੁਖਵਿੰਦਰ ਸਿੰਘ ਦਾਵਾ ਇੱਕ ਰੋਪਿਆਨੂ ਮੀਠੜੋਂ ਰਹਿੰਦੇ ਸੀ ਉਹਨਾਂ ਬਾਰੇ ਪਤਾ ਲੱਗਾ ਵੀ ਗੋਲੀ ਲੱਗਨ ਨਾਲ ਮੌਤ ਹੋ ਗਈ ਹੈ ਅਸੀਂ ਮੌਕੇ ਤੇ ਪਹੁੰਚੇ ਐਸਐਚਓ ਸਾਹਿਬ ਵੀ ਆਏ ਨੇ ਇਨਵੈਸਟੀਗੇਸ਼ਨ ਕਰ ਰਹੇ ਆ ਕਿ ਕਾਰਨ ਕਿੰਨਾਂ ਹਾਲਾਤਾਂ 'ਚ ਮੌਤ ਹੋਈ ਹੈ ਕਿੰਨੀਆਂ ਗੋਲੀਆਂ ਚੱਲੀਆਂ ਸਰ ਉਹ ਸਾਡੀ ਫ੍ਰੈਂਸਿਕ ਟੀਮ ਅਜੇ ਇਨਵੈਸਟੀਗੇਸ਼ਨ ਕਰ ਰਹੀ ਹੈ ਅੰਦਰ ਤੇ ਪੋਸਟਮਾਰਟਮ ਕਰਾਉਣ ਉਹ ਤੋਂ ਪਤਾ ਲੱਗੂਗਾ ਵੀ ਕਿੰਨੀਆਂ ਲੱਗੀਆਂ ਸਮਾਂ ਕਿੰਨੇ ਵਜੇ ਸੀ ਸਮਾਂ ਤਾਂ 9:11 ਵਜੇ ਅੱਜ ਸਵੇਰ ਦਾ ਸੀ ਤੇ ਫੇਸ ਤੇ ਗੋਲੀ ਲੱਗੀ ਘਰ ਵਿੱਚ ਕੌਣ ਕੌਣ ਸੀ ਘਰ ਚੋਂ ਪਰਿਵਾਰਕ ਮੈਂਬਰ ਆਇਆ ਸੀ ਉਹਨਾਂ ਦਾ ਬੇਟਾ ਸੀ ਵਾਈਫ ਆ ਜੀ ਕੋਈ ਕਹਿ ਜਾਦਾ ਉਹਨਾਂ ਦੇ ਉੱਤੇ ਸੀਬੀ ਇਹ ਤਾਂ ਕੇਸ ਵੀ ਚੱਲਦਾ ਪਿਆ ਸੀ ਕੋਈ ਟੈਨਸ਼ਨ ਨਹੀਂ ਕਿਸਮ ਬਾਰੇ ਤੇ ਚਲੋ ਤਕਰੀਬਨ ਬਹੁਤ ਸਾਰੇ ਅਫਸਰਾਂ ਦੇ ਚੱਲਦੇ ਰਹਿੰਦੇ ਆ ਉਹ ਜੀ ਗੱਲ ਨਹੀਂ ਬੜੇ ਦਲੇਰ ਅਫਸਰ ਸੀ ਜਾਂ ਬਾਅਦ ਅਫਸਰ ਸੀ ਬੜਾ ਨਾਮ ਸੀ ਉਹਨਾਂ ਦਾ ਬੜਾ ਡਿਪਾਰਟਮੈਂਟ ਲਈ ਕੰਮ ਕੀਤਾ ਸਰਕਾਰੀ ਬੰਦੇ ਚਾਹੀਏ ਕਿ ਆਪਣੇ ਨਿੱਜੀ ਬੰਦੇ ਇਹ ਜੀ ਅਸੀਂ ਪੜਤਾਲ ਕਰ ਰਹੇ ਆ ਕਿਉਂਕਿ ਉਹਨਾਂ ਦੇ ਵੈਪਨ ਸਰਕਾਰੀ ਵੀ ਹੈਗੇ ਸੀ ਉਹਨਾਂ ਕੋ ਆਪਣੇ ਨਿੱਜੀ ਵੀ ਹੈਗੇ ਸੀ ਅਸੀਂ ਵੈਰੀਫਾਈ ਕਰ ਰਹੇ ਹਾਂ ਇਸ ਵੈਪਨ ਨਾਲ ਕਿੰਨੇ ਗੋਲੀਆਂ ਵੀ ਪੰਜਾ ਗੋਲੀਆਂ ਉਹ ਜਿਹੜੀ ਸਾਡੀ ਇਨਵੈਸਟੀਗੇਸ਼ਨ ਚੱਲ ਰਹੀ ਹੈ ਉਸ ਪਰੰਥੀ ਦਾ ਜਿਹੜੇ ਅੰਗ ਤੇ ਲੱਗੀ ਹੈ ਫੇਸ ਤੇ ਲੱਗੀ ਉਹਨਾਂ ਦਾ ਬੇਟਾ ਵੀ ਸਮਾਵਨ ਹਾਂਜੀ ਬੇਟਾ ਵੀ ਇਨਸਪੈਕਟਰ ਹੈ ਪੰਜਾਬ ਪੁਲਿਸ ਕੋਈ ਉਹਨਾਂ ਨਾਲ ਗੱਲਬਾਤ ਹੋਈ ਹੈ ਕੀ ਕਾਰਨ ਹੈ ਅੱਜ ਉਹ ਪਰਿਵਾਰ ਸਦਮੇ 'ਚ ਹੈ ਜਿਹੜੇ ਥੋੜੇ ਰਿਸ਼ਤੇਦਾਰ ਵੀ ਆਏ ਨੇ ਤੁਹਾਨੂੰ ਪਤਾ ਕੋਈ ਇੱਕ ਪਰਿਵਾਰ ਦੇ ਮੁਖੀ ਦੀ ਮੌਤ ਹੋਏ ਤੇ ਪਰਿਵਾਰ ਸਦਮੇ 'ਚ ਹੁੰਦਾ ਬੇਟੇ ਨਾਲ ਗੱਲਬਾਤ ਉਸ ਤੋਂ ਬਾਅਦ ਕਰਦੇ ਨੇ ਪੋਸਟਮਾਰਟਮ ਕਰਵਾ ਰਹੇ ਨੇ ਕੀ ਇਹ ਫੋਰਸ ਨੂੰ ਕਿੰਨਾ ਘਟਾ ਪਿਆ ਤੁਸੀਂ ਕਈ ਕੇਸਾਂ ਦੇ ਵਿੱਚ ਜਿਹੜੇ ਰਿਟਾਇਰਮੈਂਟ ਤੋਂ ਬਾਅਦ ਵੀ ਕਹਿੰਦੇ ਕਿ ਇਹ ਸਾਬੰਦ ਰਹੇ ਲੱਗੋ ਚੰਗੇ ਬੰਦੇ ਦੇ ਜਾਣ ਨਾਲ ਸਮਾਜ ਨੂੰ ਵੀ ਘਟਾ ਪੈਂਦਾ ਵਾ ਤੇ ਡਿਪਾਰਟਮੈਂਟ ਦੇ ਤੱਕ ਦਲੇਰ ਤੇ ਜਾਂਬਾਜ ਅਫਸਰ ਚੱਲ ਜੇ ਤੇ ਪੁਲਿਸ ਮਹਿਕਮੇ ਨੂੰ ਘਟਾ ਪੈਂਦਾ ਕਿਉਂਕਿ ਭਾਵੇਂ ਉਹ ਰਿਟਾਇਰ ਹੋ ਗਏ ਸੀ ਤੋਂ ਉਹਨਾਂ ਦੇ ਤਜਰਬੇ ਦੀ ਉਹਨਾਂ ਦੇ ਸਵਾਮਾਂ ਦਾ ਸੀ ਹੁਣ ਵੀ ਫਾਇਦਾ ਉਠਾਉਂਦੇ ਸੀ ਕੋਈ ਮੁਸ਼ਕਲ ਕੇਸ ਕੋ ਹੱਲ ਕਰਨਾ ਤੋਂ ਉਹਨਾਂ ਦੇ ਤਜਰਬੇ ਦਾ ਫਾਇਦਾ ਲੈਂਦੇ ਉਹਨਾਂ ਨਾਲ ਗੱਲਬਾਤ ਕਰਦੇ ਰਹਿੰਦੇ ਉਹਨਾਂ ਕੋਲ ਸਲਾਹ ਲੈਂਦੇ ਸੀ ਅਸੀਂ ਉਹ ਦਿੰਦੇ ਵੀ ਸੀ ਸਲਾਹ ਹੁੰਦੀ ਸੀ ਠੀਕ ਹੈ